ਇੱਕ ਮਿੰਟ ਕਰਦੀ ਹਾਂ ਰੋਲ।
ਬਾਈ ਜੀ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ, ਪਿੰਡ ਦੇ ਵਿੱਚ ਮੋਟਰਾਂ ਚੋਰੀ ਹੋਈਆਂ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਜੀ।
ਬੀਤੀ ਲੰਘੀ ਰਾਤ ਆਪਣੇ ਗਿਆਰਾਂ ਮੋਟਰਾਂ ਚੋਰੀ ਹੋਈਆਂ ਜੀ।
ਹੂੰ।
ਗਿਆਰਾਂ ਮੋਟਰ ਤੋਂ ਵਿੱਚ ਆਪਣੇ ਆਪ ਕੈਮਰੇ ਵੀ ਜਿਹੜੇ ਵਿੱਚ ਵਿੱਚੋਂ ਡੀ ਵੀ ਆਰ ਲਾ ਕੇ ਲੈ ਗਏ।
ਹੂੰ।
ਹੋ ਸਕਦਾ ਉਹਨਾਂ ਦੀ ਕੋਈ ਵੀਡੀਓ ਬਣ ਗਈ ਹੋਵੇ, ਉਹਨਾਂ ਨੂੰ ਨਾ ਪਤਾ ਹੋਵੇ, ਉੱਪਰ ਕੈਮਰੇ ਚੱਲਦੇ ਸੀਗੇ।
ਹੂੰ।
ਅਸੀਂ ਤਾਂ ਆਪਦੀ ਸੇਫਟੀ ਵਾਸਤੇ ਵੀ ਕਾਫੀ ਖਰਚਾ ਕੀਤਾ ਸੀ। ਅੰਦਰ ਇਨਵਰਟਰ ਸੀਗਾ, ਜਦੋਂ ਬਿਜਲੀ ਚਲੀ ਜਾਂਦੀ ਸੀ ਵੀ ਕੈਮਰੇ ਲਗਾਤਾਰ ਚੱਲਦੇ ਰਹਿਣ।
ਹੂੰ। ਹੂੰ।
ਅਤੇ ਬੜਾ ਮੁਸ਼ਕਿਲ ਹੈ ਜੀ। ਪਹਿਲਾਂ ਵੀ ਦੋ ਹਜ਼ਾਰ ਸਤਾਰਾਂ 'ਚ ਵੀ ਹਰ ਸਾਲ ਹੀ ਕਹਿੰਦੇ ਸਿਆਲਾਂ ਦੇ ਵਿੱਚ, ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਚੋਰੀ ਹੁੰਦੀਆਂ ਮੋਟਰਾਂ, ਟਰਾਂਸਫਾਰਮਰ ਚੋਰੀ ਹੋ ਗਏ ਜੀ, ਕਦੇ ਤਾਰਾਂ ਵੱਢ ਕੇ ਲੈ ਗਏ। ਉਹ ਸੋਲਰ ਲੱਗੇ ਹੈ, ਸੋਲਰਾਂ ਦੀਆਂ ਤਾਰਾਂ ਵੱਢ ਲੈਂਦੇ ਆ ਜੀ। ਕਾਫੀ ਤਰ੍ਹਾਂ ਦਾ ਮਤਲਬ ਹਰ ਕਿੱਥੇ ਕਿੱਥੇ ਅਸੀਂ ਖੜੀਏ, ਕਾਫੀ ਨੁਕਸਾਨ ਹੁੰਦਾ, ਹਰ ਸਾਲ ਹੀ ਹੁੰਦਾ।
ਇਸ ਵਾਰ ਤੁਹਾਡਾ ਕਿੰਨਾ ਨੁਕਸਾਨ ਹੋਇਆ ਜੀ? ਗੱਲ
ਮੇਰੀਆਂ ਤਿੰਨ ਮੋਟਰਾਂ ਜੀ ਆਪਦੀਆਂ ਪੰਜ ਪੰਜ ਦੀਆਂ, ਅਤੇ ਆਹ ਕੈਮਰਿਆਂ ਦਾ ਡੀ ਵੀ ਆਰ ਹੈ ਜੀ, ਵਿੱਚ ਇਨਵਰਟਰ ਹੈ ਜੀ ਲੱਗਿਆ, ਇਹ ਪੱਟ ਕੇ ਲੈ ਗਏ ਸਾਰਾ ਅੰਦਰੋਂ।
ਇਹ ਕਿੰਨੇ ਕਿਸਾਨਾਂ ਦੀਆਂ ਮੋਟਰਾਂ ਚੋਰੀ ਹੋਈਆਂ ਜੀ?
ਇਹ ਪਿਛਲੇ ਦ- ਸਾਡੇ ਕੋਲ ਦੋ ਹਜ਼ਾਰ ਸਤਾਰਾਂ 'ਚ ਵੀ ਹਰ ਸਾਲ ਹੀ ਹੈ ਜੀ। ਐਦੋਂ ਪਹਿਲਾਂ ਵੀ ਗਰਮੀ ਦੇ ਵਿੱਚ ਵੀ ਇਹਨਾਂ ਨਹਿਰ ਦੇ ਉੱਤੋਂ।
ਅੱਜ ਕਿੰਨੇ ਮ- ਅਹ ਹੋਈਆਂ ਰਾਤ ਨੂੰ?
ਅੱਜ ਗਿਆਰਾਂ ਮੋਟਰਾਂ ਚੋਰੀ ਹੋਈਆਂ ਜੀ, ਟੋਟਲ ਗਿਆਰਾਂ।
ਇਹ ਸਾਰੀਆਂ ਵੱਖ-ਵੱਖ ਕਿਸਾਨ ਸੀ?
ਹਾਂ, ਵੱਖ-ਵੱਖ ਆਪਣੇ ਆਪਣੇ ਵੈਂਕਲ ਬਰਾੜ ਜੀ ਉਹਨਾਂ ਦੀਆਂ ਤਿੰਨ, ਅੰਮ੍ਰਿਤਪਾਲ ਸੰਧੂ ਦੀ ਇੱਕ ਮੋਟਰ ਆ, ਬਾਈ ਲਖਵੀਰ ਸੰਧੂ ਉਹਨਾਂ ਦੀ ਇੱਕ ਮੋਟਰ ਹੈ, ਰਣਜੀਤ ਬਰਾੜ ਉਹਦੀ ਇੱਕ ਮੋਟਰ, ਦੋ ਸਰਪੰਚ ਸਾਹਿਬ ਖੜ੍ਹੇ ਆ ਪੰਚਾਇਤ ਦੀਆਂ ਦੋ, ਜਿਹੜੇ ਪੀਣ ਵਾਲਾ ਪਾਣੀ ਪਿੰਡ ਨੂੰ ਦਿੰਦੀ ਸੀ ਉਹ ਮੋਟਰ ਲੈ ਕੇ ਲਾ ਕੇ। ਸੁਬਾਹ ਦੀ ਦਰਖਾਸਤ ਦੇ ਕੇ ਆਏ ਆ ਜੀ ਗਿਆਰਾਂ ਕੁ ਵਜੇ, ਮਤਲਬ ਸਾਢੇ ਦਸ ਵਜੇ। ਹਜੇ ਤੱਕ ਐਸ ਐਚ ਓ ਸਾਹਿਬ ਆਂਦੇ ਸੀ ਆਵਾਂਗੇ, ਕੋਈ ਨਹੀਂ ਆਇਆ ਜੀ ਅਜੇ ਤੱਕ ਇੱਥੇ, ਨਾ ਕਿਸੇ ਦਾ ਫੋਨ ਆਇਆ ਨਾ।
ਕੋਈ ਵੀ ਨਹੀਂ।
ਤੁਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਆ ਗਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆ ਗਏ।
ਪਹਿ ਪਹਿਲਾਂ ਵੀ ਚੋਰੀਆਂ ਹੁੰਦੀਆਂ?
ਪਹਿਲਾਂ ਉਹਨਾਂ ਪੁ- ਪੁਲਿਸ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਹਜੇ ਤੱਕ।
ਬਈ ਕਿਵੇਂ ਦੇਖਦੇ ਹੋ, ਇੱਕ ਇੱਕ ਰਾਤ 'ਚ ਹੀ ਮੰਨ ਲਓ ਗਿਆਰਾਂ ਮੋਟਰਾਂ ਚੋਰੀ ਹੋ ਗਈਆਂ, ਇਸ ਤੋਂ ਪਹਿਲਾਂ ਵੀ ਕਈ ਪਿੰਡਾਂ ਦੇ ਵਿੱਚ ਟਰਾਂਸਫਾਰਮ ਹੀ ਲਾ ਕੇ ਲੈ ਗਏ ਸੀਗੇ।
ਦੇਖੋ ਜੀ, ਆਏ ਆ ਵੀ ਚੋਰਾਂ ਨੂੰ ਡਰ ਹੀ ਹੈ ਨਹੀਂਗਾ, ਚੋਰਾਂ ਨੂੰ ਕਿਸੇ ਕਿਸਮ ਦਾ ਡਰ ਨਹੀਂਗਾ। ਪੁਲਿਸ ਪ੍ਰਸ਼ਾਸਨ ਕੋਲੇ ਅਸੀਂ ਦਰਖਾਸਤ ਦੇ ਆਉਣੇ ਆ, ਸਾਡੇ ਕੋਲੇ ਤੁਹਾਨੂੰ ਢੇਰ ਸਾਰੀਆਂ ਦਰਖਾਸਤਾਂ ਵਿਖਾ ਦਿੰਦੇ ਆ ਪਹਿਲਾਂ ਦੀਆਂ। ਜਿਹੜੀ ਕੋਈ ਚੋਰੀ ਹੁੰਦੀ ਹੈ ਉਹ ਉਹਦੀ ਇੱਕ ਡੀ ਡੀ ਆਰ ਸੌ ਕੱਟ ਦਿੰਦੇ ਆ, ਉਦੋਂ ਬਾਅਦ ਉਹ ਸਾਨੂੰ ਅੱਗੇ ਟਰਾਂਸਫਾਰਮਰ ਚੋਰੀ ਹੁੰਦਾ ਤਾਂ ਸਰਕਾਰ ਦੇ ਦਿੰਦੀ ਹੈ, ਚਲੋ ਦੋ ਚਾਰ ਹਜ਼ਾਰ ਰੁਪਈਆ ਲੱਗ ਜਾਂਦਾ, ਕਿਸਾਨ ਦਾ ਮਿਲ ਜਾਂਦੀ ਹੈ। ਆਹ ਮੋਟਰਾਂ ਦਾ ਸਾਨੂੰ ਜਿਹੜੀਆਂ ਪੱਚ- ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੀ ਇੱਕ ਮੋਟਰ ਹੈ, ਸਾਨੂੰ ਆਪ ਆਪ ਜਿਹੜਾ ਤੁਸੀਂ ਲਾ ਲਓ ਵੀ ਗਿਆਰਾਂ ਮੋਟਰਾਂ ਪੈਂਤੀ ਹਜ਼ਾਰ ਨਾਲ ਗੁਣਾ ਕਰ ਲਓ ਕਿੰਨੇ ਰੁਪਈਏ ਬਣਦੇ ਆ। ਬਾਕੀ ਆ ਡੀ ਵੀ ਆਰ 'ਤੇ ਜਿਹੜਾ ਇਹ ਸਮਾਨ ਲੈ ਕੇ ਆ ਤੋੜ ਭੰਨ ਕਰਕੇ ਜਿੰਨੇ ਜਿਹੜੇ ਅੰਦਰ ਲੋਕ ਲੱਗੇ ਆ, ਮਤਲਬ ਉਹ ਸਾਰਾ ਉਹ ਨੁਕਸਾਨ ਹੀ ਨੁਕਸਾਨ ਹੈ।
ਇਹ ਬਈ ਪਤਾ ਲੱਗਿਆ ਵੀ ਕਾਹ ਤੇ ਲੈ ਕੇ ਗਏ ਆ? ਕਿਉਂਕਿ ਮੋਟਰਾਂ ਹੈਵੀ ਹੋਣਗੀਆਂ, ਇਹ ਇਕੱਲਾ ਬੰਦਾ ਤਾਂ ਇਸ ਤਰ੍ਹਾਂ ਦੇ ਨਾਲ ਚੱਕ ਨਹੀਂ ਸਕਦਾ ਜੀ।
ਇਹਦੇ ਅਸੀਂ ਜਦੋਂ ਇੱਥੇ ਆਉਣਗੇ ਆਪਣੇ ਪੁਲਿਸ ਪ੍ਰਸ਼ਾਸਨ ਆਊਗਾ ਉਹਨਾਂ ਨੂੰ ਦੱਸਾਂਗੇ, ਕਿਉਂਕਿ ਜਿਹੜੇ ਜ਼ਿਆਦਾਤਰ ਸਾਨੂੰ ਸ਼ੱਕ ਹੈ ਜਲਾਲਾਬਾਦ ਸਾਈਡ ਤੋਂ, ਮਤਲਬ ਇੱਧਰੋਂ ਆਏ ਲੱਗਦੇ ਬੰਦੇ, ਅਤੇ ਇੱਧਰੋਂ ਉੱਥੇ ਨਹਿਰਾਂ ਦੇ ਪੁਲਾਂ 'ਤੇ, ਲੱਧੂਵਾਲ ਨਹਿਰਾਂ ਦੇ ਪੁਲਾਂ 'ਤੇ ਲੱਗੇ ਹੋਏ ਆ ਕੈਮਰੇ ਲੱਗੇ ਆ, ਤਾਂ ਜੇ ਪੁਲਿਸ ਚਾਹਵੇ ਤਾਂ ਕਢਾ ਮਤਲਬ ਚੋਰ ਫੜੇ ਜਾ ਸਕਦੇ ਆ।
ਹੂੰ। ਇਹ ਲੱਗਦਾ ਕਿ ਕੋਈ ਗ- ਗੱਡੀ ਗੁੱਡੀ ਤੇ ਆਏ ਹੋਣ?
ਹਾਂਜੀ, ਗੱਡੀ ਤਾਂ ਹੋਊਗੀ ਇੰਨੀਆਂ ਅਕਸਰ ਮੋਟਰਾਂ ਜਿਹੜੀਆਂ, ਕਿਉਂਕਿ ਪਹਿਲਾਂ ਬੰਦੇ ਰੇ- ਰੇਕੀ ਕਰਦੇ ਆ ਤਾਂ ਫੇਰ ਹੀ ਇਹ ਸਾਰਾ ਕਰਨ ਦੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ।
ਲੋਕੇਸ਼ਨਾਂ ਕੱਢ ਸਕਦੇ ਜੀ ਮੋਬਾਈਲਾਂ ਦੀਆਂ।
ਅਹ ਰਾਤ ਕੀ ਵਾਰਦਾਤ ਹੋਈ ਹੈ?
ਬਾਈ ਜੀ, ਅਸੀਂ ਫੱਤਣ ਵਾਲਾ ਪਿੰਡ ਦੇ ਕਿਸਾਨ ਇਕੱਠੇ ਹੋਏ ਹਾਂ ਜੀ। ਰਾਤ ਸਾਡੇ ਪਿੰਡ ਇੱਥੇ ਗਿਆਰਾਂ ਮੋਟਰਾਂ ਚੋਰੀ ਹੋਈਆਂ ਹੋਈਆਂ ਤੇ ਗਿਆਰਾਂ ਮੋਟਰਾਂ ਵਿੱਚ ਇੱਕ ਵਾਟਰ ਵਰਕਸ ਦੀ ਮੋਟਰ ਜਿਹੜੇ ਪਿੰਡ ਨੂੰ ਪਾਣੀ ਦਿੰਦੀ ਹੈ ਜੀ। ਤੇ ਚੋਰ ਇੰਨੇ ਬੇਖੌਫ ਹੋ ਕੇ ਆਏ, ਇੱਕ ਇੱਥੇ ਕਿਸਾਨ ਨੇ ਕੈਮਰੇ ਵੀ ਲਾਏ ਹੋਏ ਸੀ ਖੇਤ ਆਪਦੀ ਸਹੂਲਤ ਵਾਸਤੇ, ਨਿਗਰਾਨੀ ਵਾਸਤੇ, ਕੈਮਰੇ ਵੀ ਲੈ ਗਏ ਤੇ ਉਹਦਾ ਡੀ ਵੀ ਆਰ ਵੀ ਭੰਨ ਕੇ ਲੈ ਗਏ ਜੀ। ਤੇ ਖੜਕਾ ਹੋਈ ਗਿਆ ਜੀ ਤੇ ਨੇੜੇ ਮੰਡੀ ਵੀ ਹੈਗੀ, ਉਹਨਾਂ ਨੂੰ ਡਰ ਹੀ ਹੈ ਨਹੀਂ ਸੀ। ਵੈਸੇ ਤਾਂ ਰਾਤ ਨੂੰ ਇੱਥੇ ਖੇਤੀ ਖੂਤੀ ਵਾਲੇ ਪੈਲੀ ਵਾਹੁੰਦੇ ਆ ਜੀ, ਪਰ ਕੁਦਰਤੀ ਰਾਤ ਇੱਥੇ ਨੇੜੇ ਨਹੀਂ ਵਾਹ ਰਹੇ ਸੀਗੇ ਤੇ ਕੀ ਪਤਾ ਫੜੇ ਵੀ ਜਾਂਦੇ ਜੀ। ਤੇ ਡੀ ਵੀ ਆਰ ਲਾਉਣ ਦਾ ਮਕਸਦ ਇਹੀ ਹੈ ਉਹਨਾਂ ਦਾ ਵੀ ਕੋਈ ਉਹਨਾਂ ਦੀ ਜਿਹੜੀ ਵਿੱਚ ਆਈਆਂ ਫੋਟੋਆਂ ਮੋਟਰਾਂ ਲਾਉਂਦੀਆਂ ਦੀਆਂ ਵੀ ਅਸੀਂ ਬਚ ਸਕੀਏ। ਚਲੋ ਸਰਕਾਰਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕੋਈ ਪੀ ਸੀ ਆਰ ਗੱਡੀਆਂ ਚੱਲਣ ਇਹਨਾਂ ਰਸਤਿਆਂ 'ਤੇ, ਕੋਈ ਲੰਘਦੀ ਹੋਵੇ, ਕੋਈ ਡਰ ਹੋਵੇ ਉਹਨਾਂ ਨੂੰ, ਕਿਉਂਕਿ ਨਾਗਰਿਕਾਂ ਦਾ ਜੀ ਅਸੀਂ ਚੈਨ ਨਾਲ ਰਾਤ ਨੂੰ ਸੌਂ ਤਾਂ ਸਕੀਏ, ਖਾਸ ਕਰਕੇ ਅੰਨਦਾਤਾ ਜੀ ਸਾਰਾ ਦਿਨ ਕੰਮ ਕਰਦਾ, ਰਾਤ ਨੂੰ ਥੱਕਿਆ ਜੀ ਪੈ ਜਾਂਦਾ, ਰਾਤ ਨੂੰ ਉਹਦੀ ਜਿਹੜੀ ਪਾਣੀ ਦਾ ਸਾਧਨ ਆ ਮੋਟਰਾਂ ਉਹ ਚੋਰੀ ਹੋ ਜਾਣ ਤੇ ਇੱਦੂ ਵੱਧ ਉਹਦੇ ਵਾਸਤੇ ਮਾੜਾ ਕੀ ਹੋ ਸਕਦਾ। ਮੌਸਮ ਦੀ ਮਾਰ ਪਈ ਹੈ ਜੀ ਐਤਕੀ।
ਭਾਈ ਸਾਹਿਬ, ਪਹਿਲਾਂ ਵੀ ਇੱਦਾਂ ਦੀ ਕਦੇ ਕੋਈ ਘਟਨਾ ਹੋਈ ਹੈ ਜਿਹੜੀ ਅੱਜ ਲਗਾਤਾਰ ਹੀ ਜਿਹੜੀ ਤੁਸੀਂ ਦੱਸ ਰਹੇ ਹੋ ਗਿਆਰਾਂ ਮੋਟਰਾਂ ਤੁਹਾਡੇ ਪਿੰਡ ਦੀਆਂ ਚੋਰੀ?
ਘਟਨਾ ਭਰਾ ਜੀ ਪੰਜ ਛੇ ਤਰ੍ਹਾਂ ਦੀਆਂ ਹੁੰਦੀਆਂ ਜੀ। ਪਹਿਲਾਂ ਤਾਂ ਟਰਾਂਸਫਾਰਮ ਚੋਰੀ ਹੋ ਗਏ ਜੀ, ਉਹ ਟਰਾਂਸਫਾਰਮ ਲਵਾਉਂਦਾ ਰਹਿ ਗਿਆ। ਫਿਰ ਉਹਦੇ ਸੋਲਰ ਜਿਹੜੇ ਕਨੈਕਸ਼ਨ ਕਿਸੇ ਨੇ ਲਾਏ ਉਹਨਾਂ ਨੂੰ ਉਹ ਨਹੀਂ ਮਿਲੇ ਬਿਜਲੀ ਵਾਲੇ, ਉਹਦੀਆਂ ਤਾਰਾਂ ਚੋਰੀ ਹੋ ਗਈਆਂ। ਉਸ ਤੋਂ ਬਾਅਦ ਇਹ ਮੋਟਰਾਂ ਦੀਆਂ ਹੋ ਗਈਆਂ, ਕਿਸੇ ਨੇ ਸਹੂਲਤ ਕੈਮਰਾ ਹੋ ਗਿਆ ਜੀ। ਮਤਲਬ ਚੋਰੀ ਬਹੁਤ ਤਰ੍ਹਾਂ ਦੀ ਹੈ ਜੀ। ਤੇ ਹੁਣ ਇੱਕ ਦੋ ਵੱਜ ਗਏ ਹੈ ਜੀ, ਹਜੇ ਤਾਈਂ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਆਇਆ।
ਵੈਸੇ ਕੰਪਲੀਟ ਕੀਤੀ ਤੁਸੀਂ ਆਪਣੀ?
ਹਾਂਜੀ ਹਾਂਜੀ, ਸਾਰੇ ਕਿਸਾਨਾਂ ਨੇ ਅਲੱਗ-ਅਲੱਗ ਕੀਤੀ ਹੈ ਜੀ, ਜਿਹਦੀ ਮੋਟਰ ਚੋਰੀ ਹੋਈ ਹੈ ਸਾਰਿਆਂ ਨੇ ਅਲੱਗ-ਅਲੱਗ ਕੰਪਲੇਂਟਾਂ ਕੀਤੀਆਂ।
ਪੁਲਿਸ ਵੱਲੋਂ ਕੋਈ ਭਰੋਸਾ ਕੀ ਦਵਾਇਆ ਗਿਆ ਕੋਈ?
ਭਰੋਸਾ ਤਾਂ ਜੀ ਫੇਰ ਦਵਾਉਣਗੇ ਨਾ ਜੀ, ਕੋਲੇ ਆਉਣਗੇ ਤਾਂ।
ਓਕੇ।
ਸੱਤ ਘੰਟਿਆਂ ਬਾਅਦ ਤਾਂ ਆਏ ਨਹੀਂ, ਜੇ ਮੌਕੇ 'ਤੇ ਕਹਿਣ ਤੇ ਚੋਰ ਆ ਤੇ ਮਗਰ ਕੀ ਨਹੀਂ ਆਉਣਾ ਸੀਗਾ ਜੀ। ਇਹ
ਇਹ ਕਿੰਨੇ ਵਜੇ ਦੀ ਗੱਲ ਹੈਗੀ ਹੈ ਜਿਹੜੀਆਂ?
ਰਾਤ ਨੂੰ।
ਰਾਤ ਦੀ ਗੱਲ ਆ ਜੀ, ਵਾਰ ਟਾਈਮ ਤਾਂ ਕੁਛ ਨਹੀਂ ਕਹਿ ਸਕਦੇ ਵੀ ਰਾਤ ਨੂੰ ਗਿਆਰਾਂ ਤੋਂ ਤਿੰਨ ਗਿਣ ਲਓ ਜੀ, ਚਾਰ ਗਿਣ ਲਓ, ਉਦੋਂ ਤਾਂ ਹੀ ਹੋਊਗੀ। ਗਿਆਰਾਂ ਮੋਟਰਾਂ ਲਾਈਆਂ, ਬਾਹਰ ਤੋੜੇ ਭੰਨੇ ਕੈਮਰੇ, ਡੀ ਵੀ ਆਰ, ਲੰਮਾ ਹੀ ਚੱਲਿਆ ਜੀ ਆਪਰੇਸ਼ਨ ਇਹਨਾਂ ਦਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਤੋਂ ਕੀ ਕਹਿਣਾ ਚਾਹੁੰਦੇ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਸਾਡੇ ਪਿੰਡ ਦੀ ਤਿੰਨ ਹਜ਼ਾਰ ਆਬਾਦੀ ਹੈ ਜੀ, ਤੇ ਤਿੰਨ ਹਜ਼ਾਰ ਆਬਾਦੀ ਮਗਰ ਤੇ ਇੱਕ ਪੁਲਿਸ ਵਾਲਾ ਵੰਡਿਆ ਆਉਂਦਾ ਹੀ ਹੈ ਜੀ, ਤੇ ਉਹ ਵੰਡਿਆ ਕਿਤੇ ਆ ਜਾਇਆ ਕਰੇ ਮੌਕੇ 'ਤੇ, ਜਾਂ ਕੋਈ ਮੋਟਰਸਾਈਕਲ ਵਾਲੀ ਪੀ ਸੀ ਆਰ ਵਧਾਉਣ ਐਸ ਐਸ ਪੀ ਸਾਹਿਬ, ਕੋਈ ਗੱਡੀਆਂ ਵਾਲੇ ਵਧਾਉਣ, ਕੋਈ ਗਸ਼ਤ ਟਾਈਪ ਸਿਸਟਮ ਹੋਵੇ ਤੇ ਇਹਨਾਂ ਤੋਂ ਅਸੀਂ ਚੋਰੀਆਂ ਤੋਂ ਬਚ ਸਕਦੇ, ਨਹੀਂ ਤਾਂ ਅਸੀਂ ਕਿੰਨੀਆਂ ਕੁ ਪ੍ਰਬੰਧ ਕਰਾਂਗੇ ਜੀ ਇਸ ਤਰ੍ਹਾਂ।
ਹੂੰ
ਦੱਸੋ ਜੀ, ਇਹ ਸਾਡਾ ਪਾਣੀ ਇੱਕ ਸਾਧਨ ਆ ਜੀ, ਜਿਹੜਾ ਪੰਜਾਬ ਕੋਲੇ ਪਾਣੀ ਆ, ਉਹ ਪਾਣੀ ਇਹ ਚੋਰ ਖੋਹ ਲੈਂਦੇ ਆ ਜੀ, ਫਿਰ ਫਸਲ ਦਾ ਕੀ ਬਣੂਗਾ ਜੀ। ਮੌਸਮ ਦੀ ਮਾਰ ਬਾਰੇ ਵੀ ਤੁਹਾਨੂੰ ਪਤਾ ਹੀ ਐਤਕੀ ਜੀ ਵੀ ਫਸਲਾਂ ਘੱਟ ਹੋਈਆਂ, ਭਾਅ ਘੱਟ ਆ ਜੀ, ਇੱਕ ਇਹ ਮਾਰ ਆ ਜੀ।
ਜੀ ਓਕੇ।
ਕੀ ਨਾਮ ਹੈਗਾ ਜੀ ਤੁਹਾਡਾ ਔਰ ਜਿਹੜੀਆਂ ਰਾਤ ਮੋਟਰਾਂ ਚੋਰੀ ਹੋਈਆਂ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰਾਜਪ੍ਰੀਤ ਸਿੰਘ ਹੈ ਜੀ। ਮੈਂ ਪਿੰਡ ਫੱਤਣ ਵਾਲਾ ਦਾ ਨਿਵਾਸੀ ਹਾਂ। ਇੱਥੋਂ ਦੇ ਅਸੀਂ ਸਾਰੇ ਕਿਸਾਨ ਭਰਾ ਸਾਰਾ ਦਿਨ ਕੰਮ ਕਰਕੇ ਕੱਲ੍ਹ ਆਪਦਾ ਆਰਾਮ ਕਰ ਰਹੇ ਸੀ ਰਾਤ ਨੂੰ, ਅਤੇ ਦੋ ਕੁ ਵਜੇ ਲਾ ਲਓ ਰਾਤ ਦੇ ਕਰੀਬ ਪੂਰੀ ਧੁੰਦ ਵਿੱਚ ਚੋਰਾਂ ਨੇ ਗਿਆਰਾਂ ਮੋਟਰਾਂ ਨੂੰ ਅੰਜਾਮ ਦਿੱਤਾ ਜੀ। ਗਿਆਰਾਂ ਮੋਟਰਾਂ ਨੂੰ ਲੈ ਗਏ ਨੇ ਅਤੇ ਬਹੁਤ ਹੋਰਾਂ 'ਤੇ ਵੀ ਟਰਾਈ ਕੀਤੀ ਹੈ, ਕਈਆਂ ਵਿੱਚ ਪੁਲੀਆਂ ਲੱਗੀਆਂ ਸੀ, ਉਹਨਾਂ ਨੇ ਕੋਸ਼ਿਸ਼ ਕੋਈ ਨਹੀਂ ਛੱਡੀ, ਪਰ ਉਹ ਨਾਕਾਮਯਾਬ ਰਹੇ ਕਈਆਂ 'ਚ, ਪਰ ਗਿਆਰਾਂ ਉਹ ਲੈ ਗਏ ਨੇ।
ਅ, ਪਹਿਲਾਂ ਵੀ ਇੱਦਾਂ ਹੋਈਆਂ?
ਤੁਹਾਡੀਆਂ ਕਿੰਨੀਆਂ ਸੀਗੀਆਂ ਤੁਹਾਡੀਆਂ ਕਿੰਨੀਆਂ ਸੀਗੀਆਂ ਮੋਟਰਾਂ?
ਆਪਣੀਆਂ ਤਿੰਨ ਮੋਟਰਾਂ ਸੀਗੀਆਂ ਜੀ।
ਪਹਿਲਾਂ ਵੀ ਚੋਰੀ ਦੀ ਵਾਰਦਾਤਾਂ ਹੁੰਦੀਆਂ ਪਰ
ਹਾਂਜੀ, ਬਹੁਤ ਹੁੰਦੀਆਂ ਜੀ। ਲਗਭਗ ਜੇ ਸਾਰਾ ਲਮਸਮ ਲਾਈਏ ਤਾਂ ਸੌ ਪਲੱਸ ਮੋਟਰਾਂ ਪਿਛਲੇ ਪੰਜ ਛੇ ਸਾਲਾਂ ਵਿੱਚ ਚੋਰ ਲੈ ਚੁੱਕੇ ਨੇ ਜੀ।
ਹੂੰ, ਕੋਈ ਕਾਰਵਾਈ ਕੋਈ ਉਹਨਾਂ ਦੇ ਉੱਪਰ ਕੋਈ?
ਕਿੰਨੇ ਲੈ ਗਏ?
ਕੋਈ ਕਾਰਵਾਈ ਨਹੀਂ ਜੀ। ਕੰਪਲੇਂਟ ਕਰੇ ਆਈ ਦੀ ਹੈ, ਉੱਥੇ ਵੀ ਮੌਕੇ 'ਤੇ ਐਸ ਐਚ ਓ ਮਿਲੇ ਨਾ ਮਿਲੇ, ਪਰ ਉਹਨਾਂ ਦੀ ਵੇਟ ਕਰਨੀ ਪੈਂਦੀ ਸਗੋਂ ਦੀ ਉੱਥੇ ਵੀ ਫਿਰ ਕੰਪਲੇਂਟ ਲਿਖਾਈ ਦੀ ਹੈ ਅਤੇ ਉਦੋਂ ਬਾਅਦ ਕੋਈ ਨਹੀਂ ਆਉਂਦਾ ਜੀ, ਨਾ ਮੌਕਾ ਵੇਖਣ ਆਉਂਦੇ ਆ, ਨਾ ਬਾਅਦ 'ਚ ਕੋਈ ਕਾਰਵਾਈ ਹੁੰਦੀ ਹੈ, ਅਤੇ ਚੋਰਾਂ ਦੇ
ਹੂੰ
ਤਿੰਨ ਮੋਟਰਾਂ ਤੋਂ ਤਿੰਨ ਮੋਟਰਾਂ ਤੁਹਾਡੀਆਂ ਲੈ ਕੇ ਗਏ ਨੇ, ਕਿੰਨੀ ਕੁ ਕੀਮਤ ਸੀਗੀ ਤਿੰਨਾਂ ਮੋਟਰਾਂ ਦੀ?
ਹੌਸਲੇ ਬੁਲੰਦ ਹੁੰਦੇ ਜਾਂਦੇ। ਦੇਖੋ ਜੀ, ਅੱਜ ਮੋਟਰ ਦੀ ਪੈਂਤੀ ਤੋਂ ਲੈ ਕੇ ਚਾਲੀ ਪੰਤਾਲੀ ਹਜ਼ਾਰ ਦੇ ਵਿੱਚ ਚੰਗੀ ਮੋਟਰ ਆਉਂਦੀ ਹੈ ਜੀ, ਅਤੇ ਨੁਕਸਾਨ ਹੀ ਨੁਕਸਾਨ ਹੈ ਜੀ। ਦੇਖ ਲਓ, ਤਿੰਨ ਮੋਟਰਾਂ ਆਪਣੀਆਂ, ਬਾਕੀ ਕਿਸਾਨ ਭਰਾ, ਗਿਆਰਾਂ ਮੋਟਰਾਂ ਹੋ ਗਈਆਂ ਜੀ।
ਇਹਦਾ ਕੋਈ ਪਤਾ ਨਹੀਂ ਲੱਗਿਆ ਵੀ ਕਿੰਨੇ ਬੰਦੇ ਸੀਗੇ ਜਾਂ ਕਿ ਅਹ, ਵਿਕਾਸ ਤੇ ਆਏ ਸੀਗੇ, ਕੋਈ ਸੀਸੀਟੀਵੀ ਜਾਂ ਕੁਛ?
ਦੇਖੋ ਜੀ, ਜਿਵੇਂ ਗਿਆਰਾਂ ਮੋਟਰਾਂ, ਵੈਸੇ ਕੋਈ ਸਾਧਨ ਤਾਂ ਵੱਡਾ ਹੀ ਹੋਣਾ ਉਹਨਾਂ ਕੋਲੇ, ਬਾਕੀ ਬੰਦੇ ਸ਼ਾਤਰ ਸੀਗੇ।
ਹੂੰ।
ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਕੈਮਰਾ ਲੱਗਿਆ, ਉਹਨਾਂ ਡੀ ਵੀ ਆਰ ਸਪੈਸ਼ਲ ਲੈ ਕੇ ਗਏ ਆ ਜੀ, ਲਾ ਕੇ ਨਾਲ ਲੈ ਗਏ ਜੀ।
ਲਾ ਕੇ ਲੈ ਕੇ ਨਾਲ?
ਜਿੰਦਰਾ ਭੰਨਿਆ, ਲੋਕ ਦੇਖੋ ਬਹੁਤ ਵੱਡਾ ਲੋਕ ਹੈ ਜੀ, ਕੰਧ ਵਾਲਾ ਲੋਕ ਹੈ।
ਹੋਰ ਕੀ ਕੋਈ ਕੀ ਮੰਗ ਕੀ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ ਤੁਸੀਂ?
ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਚੋਰਾਂ 'ਤੇ ਨੱਥ ਪਾਈ ਜਾਵੇ। ਇਹ ਦਿਨੋਂ ਦਿਨ ਇਹ ਵਾਰਦਾਤਾਂ, ਇਹਨਾਂ ਦੇ ਹੌਸਲੇ ਬੁਲੰਦ ਹੁੰਦੇ ਜਾਣਗੇ, ਕੱਲ੍ਹ ਨੂੰ ਇਹ ਘਰਾਂ 'ਚ ਵੜਨਗੇ, ਰਾਤਾਂ ਨੂੰ ਚੋਰੀਆਂ ਦੇ ਹੌਸਲੇ ਵਧਣਗੇ। ਇਹਨਾਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਹੈ ਜੀ।